ਚੱਲੇ ਆਪਾਂ ਧਰਮਸ਼ਾਲਾ ਦਾ ਟਰੈਕਟਰ ਅਹ ਟੈਂਕਰ ਪਾਣੀ ਦਾ, ਠੀਕ ਹੈ। ਦੇਖੋ,
ਬੜਾ ਪਿਆਰ।
ਥੁੱਕ ਲੈਣਾ ਪੈਂਦਾ। ਆਪਣੇ ਸਬਜ਼ੀ ਧੋਂਦੇ, ਸ਼ਾਮ ਦੀ ਸਬਜ਼ੀ ਦੀ ਤਿਆਰੀ, ਠੀਕ ਹੈ।
ਪੈਪ ਮੈਂ ਫੜ ਲੈਂਦਾ।
ਇੱਧਰ ਬੀਬੀਆਂ ਆਪਣੀਆਂ ਆਲੂਆਂ ਕੱਟ ਰਹੀਆਂ, ਠੀਕ ਹੈ। ਠੀਕ ਹੈ, ਫੁੱਲ ਸੇਵਾ ਚੱਲ ਰਹੀ ਹੈ। ਲਓ ਜੀ, ਨਾ ਹੋ ਸਕਦਾ ਬਚੋ।
ਉਹ ਸ਼ਨੀ ਆ ਜਾ।
ਸਵਾਹਾ ਸਵਾਹਾ।
ਜੀ ਬਾਈ ਮਿੱਤਰੋ, ਹੁਣ ਹੋ ਗਏ ਆਪਾਂ ਰੈਡੀ। ਮਾਨਵੀ ਨੂੰ ਛੱਡਿਆ ਸੀ ਸਕੂਲ ਤੇ ਅੱਜ ਪਰਨਾ ਹੀ ਬੰਨ ਲਿਆ। ਚੱਲੇ ਆਪਾਂ ਹੁਣ ਧਰਮਸ਼ਾਲਾ 'ਚ, ਠੀਕ ਹੈ। ਤੇ ਗ੍ਰੰਥ ਸਾਹਿਬ ਲੈ ਕੇ ਆਵਾਂਗੇ ਆਪਾਂ ਤੇ ਇੱਥੇ ਮਹਾਰਾਜ ਦਾ ਪ੍ਰਕਾਸ਼ ਉਤਸਵ ਹੋਊਗਾ, ਠੀਕ ਹੈ। ਤੇ ਕਿਉਂਕਿ ਪਰਸੋਂ ਨੂੰ ਹੈਗੀ ਆ ਬਾਰਾਂ ਤਰੀਕ ਨੂੰ ਰਵਿਦਾਸ ਜਯੰਤੀ, ਤੇ ਆਪਣੇ ਆਏ ਸਾਲ ਰਵਿਦਾਸ ਜਯੰਤੀ ਮਨਾਈ ਜਾਂਦੀ ਹੈ ਬੜੀ ਧੂਮਧਾਮ ਨਾਲ, ਠੀਕ ਹੈ। ਤੇ ਮਿਲਦੇ ਆ ਆਪਾਂ ਅੱਗੇ ਸਾਨੂੰ।
ਨਹੀਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਰਵਿਦਾਸ ਜਯੰਤੀ ਦਾ ਅੱਜ ਅਖੰਡ ਪਾਠ ਰਖਵਾਉਣਾ ਹੈਗਾ ਜੀ ਪਿੰਡ 'ਚ ਆਪਣੇ ਧਰਮਸ਼ਾਲਾ 'ਚ। ਅਸੀਂ ਬੜੇ ਧੂਮਧਾਮ ਨਾਲ ਮਨਾਉਂਦੇ ਆ ਤੇ ਸਜਾਵਟ ਕੀਤੀ ਹੋਈ ਆ ਆਪਾਂ ਨੇ। ਵਧੀਆ ਕੰਮ ਬਹੁਤ ਵਧੀਆ ਕਰਕੇ ਮਨਾਉਂਦੇ ਆ ਜੀ ਅਸੀਂ ਰਵਿਦਾਸ ਜਯੰਤੀ ਹਰੇਕ ਸਾਲ। ਸਾਡੇ ਜਿਹੜੇ ਬੜੇ ਚਾਚਾ ਜੀ ਆ, ਉਹ ਸਾਰੇ ਬੜੇ ਧੂਮਧਾਮ ਨਾਲ ਮਨਾਉਂਦੇ ਆ। ਸੋ ਹਰੇਕ ਸਾਲ ਅਸੀਂ ਬੜੇ ਧੂਮਧਾਮ ਨਾਲ ਮਨਾਉਂਦੇ ਆ। ਅੱਗੇ ਤੁਹਾਨੂੰ ਦਿਖਾਵਾਂਗੇ ਅੱਗੇ ਸਾਰਾ ਬਲੌਗ।
ਆਪਣੇ ਬੀੜ ਸਾਹਿਬ ਤਿਆਰ ਹੋ ਰਹੀ ਹੈ, ਠੀਕ ਹੈ। ਤੇ ਹੁਣ ਦਸ ਕੁ ਵਜੇ ਤੱਕ ਅਸੀਂ ਮਹਾਰਾਜ ਦਾ ਪ੍ਰਕਾਸ਼ ਲੈ ਕੇ ਆਵਾਂਗੇ, ਠੀਕ ਹੈ। ਇੱਥੇ ਸਥਾਪਿਤ ਕਰਾਂਗੇ ਤੇ ਤਿੰਨ ਦਿਨ ਅਖੰਡ ਪਾਠ ਚੱਲੂਗਾ ਤੇ ਆਖਰੀ ਬਾਰਾਂ ਤਰੀਕ ਨੂੰ ਭੋਗ ਪਊਗਾ। ਤੁਹਾਨੂੰ ਸਾਰੇ ਵਲੋਗ ਆਉਣਗੇ ਤੁਹਾਨੂੰ, ਠੀਕ ਹੈ। ਸੰਗਤ ਬਹੁਤ ਹੁੰਮ ਹੁਮਾ ਕੇ ਸੇਵਾ ਕਰਦੀ ਹੈ ਜੀ, ਬਹੁਤ। ਸਾਡੇ ਵਿਹੜੇ ਤੋਂ, ਸਾਡੇ ਪਿੰਡ ਤੋਂ ਜੀ ਬੜੀ ਸੇਵਾ ਆਉਂਦੀ ਹੈ। ਤੇ ਅੱਗੇ ਤੁਹਾਨੂੰ ਦਿਖਾ
ਰੈਡੀ ਹੋ ਗਈ ਆਪਾਂ, ਹੁਣ ਮਹਾਰਾਜ ਦਾ ਪ੍ਰਕਾਸ਼ ਲੈ ਕੇ ਆਵਾਂਗੇ, ਠੀਕ ਹੈ।
ਚਾਚੇ, ਕੋਪਾ ਇੱਕ ਕੌਲੀ ਰੱਖ ਕੇ ਬੰਨ ਕੇ ਆਇਆ।
ਪਹੁੰਚ ਗਏ ਆਪਾਂ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਤੇ ਹੁਣ ਮਹਾਰਾਜ ਦਾ ਪ੍ਰਕਾਸ਼ ਆਪਾਂ ਲੈ ਕੇ ਜਾਵਾਂਗੇ ਧਰਮਸ਼ਾਲਾ ਦੇ ਵਿੱਚ, ਠੀਕ ਹੈ। ਮਿਲਦੇ ਹਾਂ ਤੁਹਾਨੂੰ ਅੱਗੇ। ਬੰਦੇ ਆ ਗਏ ਆਪਣੇ, ਮਹਾਰਾਜ ਦਾ ਪ੍ਰਕਾਸ਼ ਪੁਰਬ ਲੈ ਕੇ ਜਾ ਰਹੇ ਹਾਂ ਜੀ। ਤੇ ਵਾਹਿਗੁਰੂ ਵਾਹਿਗੁਰੂ ਜੀ। ਲਓ ਜੀ, ਮਹਾਰਾਜ ਦੀ ਸੇਵਾ ਕਰਦੇ ਹੋਏ, ਠੀਕ ਹੈ। ਤੇ ਆਪਾਂ ਲੈ ਕੇ ਜਾ ਰਹੇ ਹਾਂ। ਬਾਕੀ ਇੱਧਰ ਸਹਿਜ ਪਾਠ ਚੱਲ ਰਿਹਾ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ।
ਕੋਈ ਪੈਰ ਵੀ ਖਿੜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ। ਜਪੋ ਸਤਨਾਮ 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 ਜੀ।
ਵਾਹਿਗੁਰੂ ਵਾਹਿਗੁਰੂ
ਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਜਪੋ
ਸਤਨਾਮ ਸਤਨਾਮ ਜਪੋ ਸਤਨਾਮ ਸਤ ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ ਸਤਨਾਮ ਵਾਹਿਗੁਰੂ ਜੀ। ਜਪੋ ਸਤਨਾਮ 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 ਜੀ।
ਸਤਨਾਮ ਜੀ, ਵਾਹਿਗੁਰੂ।
ਵਾਹਿਗੁਰੂ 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 ਜੀ।
ਜਪੋ ਸਤਨਾਮ
ਸਤਨਾਮ ਸਤਨਾਮ ਸਤਨਾਮ ਜੀ।
ਵਾਹਿਗੁਰੂ ਵਾਹਿਗੁਰੂ।
ਆਸਰਾ ਲੈਂਦੇ ਹੋਏ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਉਣੇ ਹਨ। ਇਸ ਵੇਲੇ ਆਪ ਦੀ ਸਵਾਰੀ ਸੇਵਕਾਂ ਦੇ ਗ੍ਰਹਿ ਵਿਖੇ ਪਹੁੰਚੇ, ਪ੍ਰਕਾਸ਼ਮਾਨ ਹੋ ਕੇ ਗੁਰਬਾਣੀ ਪੜ੍ਹਨ ਦੇ ਸੇਵਾਦਾਰਾਂ ਨੂੰ ਸੇਵਾ ਕਰਨ ਦੇ ਬਲ ਬਖਸ਼ਣੇ। ਆਪ ਜੀ ਦੇ ਕਮਰ ਕਸੇ ਖੋਲੇ ਹਨ, ਕਿਰਪਾ ਕਰੋ ਪ੍ਰਕਾਸ਼ਮਾਨ ਹੋ ਕੇ ਹੁਕਮਨਾਮੇ ਬਖਸ਼ਿਸ਼ ਕਰਕੇ ਪਾਠ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵਈ।
ਜੀ
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ। ਚਾਹ ਦੀ ਸੇਵਾ ਕਰਦੇ ਹੋਏ ਇੱਧਰ ਬੀਬੀਆਂ ਲੱਗੀਆਂ ਹੋਈਆਂ, ਆਪਣੀਆਂ ਸਬਜ਼ੀਆਂ ਕੱਟ ਰਹੀਆਂ ਨੇ, ਠੀਕ ਹੈ। ਤੇ ਇੱਧਰ ਬਾਈ ਜੀ ਉਹਦੀ ਵੀ ਦਾਲ ਸਬਜ਼ੀ ਦੀ ਦੁਪਹਿਰ ਦੇ ਲੰਗਰ ਦੀ ਤਿਆਰੀ ਹੋ ਰਹੀ ਹੈ, ਠੀਕ ਹੈ। ਲਓ ਦੇਖੋ ਜੀ, ਅੱਜ ਬਣਨੀ ਹੈ ਮੂੰਗੀ ਮਸਰੀ ਦਾਲ, ਠੀਕ ਹੈ। ਬਾਕੀ ਸਿਸਟਮ ਮੰਨਿਆ ਹੋਇਆ ਪੂਰਾ ਵਾਹਿਗੁਰੂ ਜੀ ਕਿਰਪਾ ਨਾਲ ਦਾਲ ਆਪਣੀ ਤਿਆਰ ਹੋਣ ਲੱਗੀ ਹੈ। ਆਹ ਆਪਣੇ ਪ੍ਰਧਾਨ ਸਾਹਿਬ ਆ ਗਏ, ਠੀਕ ਹੈ। ਪ੍ਰਧਾਨ ਸਾਹਿਬ ਨੂੰ ਜਿੰਨਾ ਖਿਜਾ ਸਕਦੇ ਉਨਾ ਖਿਜਾਓ ਬਸ, ਠੀਕ ਹੈ, ਇਹਨੇ ਆਪੇ ਭੱਜ ਜਾਣਾ। ਪ੍ਰਧਾਨ ਸਾਹਿਬ
ਹਾਂਜੀ।
ਖਜਾਣਾ ਵਾ ਤੁਹਾਨੂੰ ਸਾਰੇ ਅੱਜ ਅੱਜ ਤਿੰਨ ਦਿਨ ਹਨਾ, ਠੀਕ ਹੈ। ਪੱਕੇ ਸ਼ਕੀਨ। ਚਾਹ ਚਾਹ ਮੁੱਕ ਗਈ, ਇੱਕ ਬੰਦਾ ਰਹਿ ਗਿਆ ਤਾਂ ਚਾਹ ਇਹ ਇਹ ਇਹਨਾਂ ਦਾ ਚਾਹ ਵੀ ਨਾ ਸਰਦਾ ਨਹੀਂ। ਚਾਹ ਹਾਂ ਆਹੋ, ਇਹਨਾਂ ਦਾ ਸਰਦਾ ਨਹੀਂ ਬਾਈ। ਇਹ ਸਵੇਰੇ ਚਾਰ ਹੋਰ ਮੰਗਦਾ ਜੀ। ਪਤਾ ਕਿਹੜੀ ਲੈ ਕੇ ਆਇਆ ਇਹ? ਮੈਂ ਤੈਨੂੰ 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 ਦੱਸਾਂ ਲੈਚੀਆਂ ਕਿਹੜੀ ਲੈ, ਇਹ ਕਰਕਾ ਕਰੀਆਂ ਵੀ ਸਾਲਿਆਂ ਨੇ।
ਪਾਠੀ ਨੇ ਤੇ ਰੱਖ ਲੀਆਂ ਕਿ
ਕਰਕਾ ਕਹਿੰਦਾ ਸਾਰੇ ਸਾਰੇ ਬੇੜਾ ਬਾਈ ਪੱਠੀ ਪੱਟ ਰਹੇ ਮੁੰਡੇ ਕੈੜੇ ਪੂਰੇ।
ਹਾਂਜੀ
ਆਪਾਂ ਪ੍ਰਧਾਨ ਤੋਂ ਜਿੰਨਾ ਮਰਜ਼ੀ ਹੋ ਸਕੇ ਬਚੋ, ਮੈਂ ਤੁਹਾਨੂੰ ਦੱਸ ਦਵਾਂ, ਬਚੋ।
ਪ੍ਰਧਾਨ ਸਾਹਿਬ ਨੂੰ ਪ੍ਰਧਾਨ ਸਾਹਿਬ ਨੂੰ ਵਰਲਡ ਕੱਪ ਦੇਣਾ ਆਪਾਂ ਨੇ।
ਹਾਂ, ਪ੍ਰਧਾਨ ਸਾਹਿਬ ਨੂੰ ਗੁੱਸਾ ਚੜਾਉਣਾ ਪੂਰਾ
ਦੇਸੀ ਭੱਠੀ ਦਿਖਾ ਦੇ ਤੇਰਾ ਉਹ
ਪੂਰਾ ਪੂਰਾ ਗੁੱਸਾ ਗੁੱਸਾ ਚੜਾਉਣਾ ਵੀ ਭੱਜ ਜਾਵੇ ਬਸ ਇਹ ਛੇਤੀ, ਠੀਕ ਹੈ।
ਉਹ
ਲਓ ਆਹ ਆਪਣੀ ਭੱਠੀ ਬਾਈ ਤਿਆਰ ਹੋ ਰਹੀ, ਠੀਕ ਹੈ।
ਕਾਂਡੀ। ਹਾਂ, ਉਹ ਕਾਂਡੀ ਲਿਆਓ ਮਿਸਤਰੀ।
ਬਾਕੀ ਮੁੰਡੇ ਪੂਰੇ ਕੈੜੇ ਆ, ਠੀਕ ਹੈ। ਮੁੰਡਿਓ ਕੰਮ ਚ ਤਿੰਨ ਦਿਨ ਖਿੱਚ ਕੇ ਰੱਖਣਾ, ਠੀਕ ਹੈ ਮੁੰਡਿਓ। ਕਿਆ ਕਹਿੰਦੇ ਮੁੰਡਿਓ? ਜਵਾਬ ਨਹੀਂ ਆਇਆ ਮੁੰਡਿਆਂ ਦਾ।
ਹਾਂਜੀ,
ਕੰਮ ਤਿੰਨ ਦਿਨ ਖਿੱਚ ਕੇ ਰੱਖਣਾ, ਅੱਜ ਪਹਿਲਾ ਹੀ ਦਿਨ ਹੈ। ਤੜਕਾ ਲੱਗਣ ਲੱਗ ਗਿਆ, ਇੱਧਰ ਆਪਾਂ ਚਾਹ ਪਾ ਰਹੇ ਹਾਂ, ਸੇਵਾ ਚਾਹ ਦੀ ਸੇਵਾ ਚੱਲ ਰਹੀ ਪੂਰੀ। ਟਮਾਟਰ ਹੋ ਗਏ ਆਪਣੇ ਗ੍ਰਾਈਂਡ, ਠੀਕ ਹੈ। ਤੇ ਸਾਰਾ ਸਿਸਟਮ ਸ਼ਾਮ ਨੂੰ ਬਣਾਵਾਂਗੇ ਸਬਜ਼ੀ ਫਿਰ ਮਿਕਸ ਵੈਜ ਜਾਂ ਗਾਜਰਾਂ ਦੀ ਸਬਜ਼ੀ ਬਣੂਗੀ, ਠੀਕ ਹੈ ਭਾਈ। ਹੈਂ ਰੁਪਈਆ ਤੈਨੂੰ ਪੰਜਾਹ ਦਊਂਗੇ ਜੇ ਇੱਕ ਗਲਾਸ ਪੀ ਗਿਆ ਮਿਰਚਾਂ ਦਾ।
ਨਾ ਮੈਂ ਨਾ ਵੀ ਮੈਂ ਨਾ ਵੀਰ ਹੋਣਾ ਹੀ ਨਹੀਂ।
ਹੈਂ ਪੰਜਾਹ ਬਹੁਤ ਜ਼ਿਆਦਾ ਹੋ ਜਾਂਦੇ।
ਨਾ ਨਾ, ਧੰਨਵਾਦ ਬ్రో, ਤੁਸੀਂ ਮੈਨੂੰ ਪ੍ਰਧਾਨ ਸਾਹਿਬ
ਠੀਕ ਹੈ ਪ੍ਰਧਾਨ, ਸੌ ਸੌ ਹੋਰ ਬੋਲੀ ਉੱਪਰ ਉੱਠ ਗਈ, ਬੋਲੀ ਉੱਪਰ ਉੱਠ ਗਈ, ਪੰਜਾਹ ਰੁਪਈਏ ਦੇ ਉੱਪਰ ਸੌ ਹੋ ਗਈ। ਹੁਣ ਦੇਖ ਲੈ ਕਿਆ ਕਹਿੰਦਾ ਮੋਟੇ ਖਾਲਸਾ ਜੀ, ਖਾਲਸਾ ਜੀ
ਨਾ ਵੀਰ ਦੇਖ ਲੈ ਨਾ ਪਹਿਲਾਂ ਦੇ
ਨਾ ਹਲੇ ਵੀ ਹੈ
ਆ ਜਾ ਨਾ ਜੀ ਕਰਦੇ ਨੇ ਬਾਬਾ ਜੀ ਬੈਠਾ, ਆ ਜਾ ਨਾ।
ਅਰੇ ਦੀ ਬਣਾ ਰਿਹਾ ਤੂੰ ਅੱਗ ਪੂਰੀ ਮੁੰਡਿਆਂ ਚ ਬਾਲਤੀ ਅੱਗ।
ਮੂਰੇ ਕਰੀ ਜਾਂਦਾ ਅੱਗੇ ਯਾਰ। ਤੁਸੀਂ ਮਿੱਠਾ ਖਾ ਲਓ ਬਾਈ, ਅੱਗ ਬਾਲ ਕੇ
ਸਾਰੇ ਕਰਮ ਅੱਗੇ ਨਹੀਂ ਲਾਈਦੀ, ਇਹ ਨਹੀਂ ਲਾਈਦੀ, ਤਾਂ ਹੀ ਅੱਗੇ ਇਹ ਬਾਲਦਾ, ਤਾਂ ਹੀ ਮੂਹਰੇ ਹੁੰਦਾ।
ਮਿੱਠਾ ਜਿਹਾ ਕਰ ਲਓ ਹੈਗਾ। ਨਾ ਨਾ, ਉਹ ਅਰਦਾਸ ਕਰਕੇ ਗਏ ਉਹ ਮੈਂ ਗੇਰੋ।
ਮਿੱਠਾ ਮਿੱਠਾ ਚੈੱਕ ਕਰ। ਹਾਂ, ਉਹੀ ਕਰਨੀ ਆ।
ਬੋਲੇ ਸੋ ਨਿਹਾਲ। ਚੀਨੀ ਆ ਗਈ ਬਾਈ, ਮਿੱਠਾ ਚੱਕੋ।
ਨਾ ਨਾ ਗੇਰੋ ਹੁਣ। ਉਹ ਅਰਦਾਸ ਕਰਨੀ
ਅਰਦਾਸ ਕਰਨ ਲੱਗੇ ਭਾਈ।
ਸਾਰੇ ਕਰੂੰਗੇ ਯਾਰ।
ਹੋਰ ਇਕੱਲੇ ਥੋੜਾ ਨਾ ਦੱਸ ਮੇਰੀ ਤਾਂ ਆਹ ਏ, ਠੀਕ ਹੈ।
ਕਰਦੇ ਹੁਣ ਸਟਾਰਟ।
ਅਰਦਾਸ ਕਰਨ ਲੱਗੇ।
ਉਹ ਚੁੱਪ ਕਰ ਜਾ, ਚੁੱਪ ਕਰ।
ਇਹ ਹੈ ਕਹਿੰਦੇ ਤੇ ਮਹਾਰਾਜ ਹੋਈ ਪ੍ਰਗਟ ਬਾਬੇ, ਤਿੰਨ ਦਿਨ ਧੂਣਾ ਪੱਟਦਾ ਰਹੀ ਸਾਡੇ ਪੇ ਤਾਂ। ਚਲੋ ਜਨਮ ਆਈ ਆ ਗਏ।
ਆਹੋ, ਟਰੈਕਟਰ ਦੀ ਪੁੱਛ ਗਿੱਛ ਚੱਲਦੀ ਹੋਈ। ਕਿਹਦਾ ਕਿਹਦਾ ਮਿਲ ਰਿਹਾ ਹੁਣ ਟਰੈਕਟਰ ਜੀ?
ਪਾਲੀ ਦਾ ਕਹਿੰਦੇ ਜੀ।
ਅੱਛਾ, ਫਿਰ ਜਾਓ ਪਾਲੀ, ਪਾਲੀ ਦੇ ਘਰਾਂ ਜਾਓ ਭਾਈ।
ਚਲੋ ਜਾ ਕੇ ਆਈਏ, ਆ ਜਾਓ ਯਾਰ, ਆ ਜਾਓ ਯਾਰ, ਜਾ ਕੇ ਆਈਏ ਯਾਰ।
ਮਹਾ ਤੁਸੀਂ ਕਮੇਟੀ ਨੂੰ ਵੇਚ ਕੇ ਖਾ ਜੂਗੇ ਜੇ ਤੁਹਾਨੂੰ ਮੂਹਰੇ ਕਰਦੇ ਅਸੀਂ। ਪ੍ਰਧਾਨ
ਉਹ ਯਾਰ ਕਮੇਟੀ ਦੇ ਟਾਇਰ ਪਾ ਲੂੰਗੇ ਮੈਂ, ਪੈਸੇ ਕਢਾ ਲਗੇ
ਫਿਰੋਜ਼ਪੁਰ ਖੜੇ ਆ ਚੰਦੂ ਮਾਜਰੇ ਵਾਲੇ ਦੇ ਟਾਇਰ ਟੂਰ ਸਾਰੇ ਪਏ ਨੇ ਉਹਦੇ, ਉੱਥੇ ਖੜਾਉਂਗੇ।
ਕਿਹਦੇ
ਸਰਪੰਚ ਨੂੰ ਪੁੱਛਣਾ ਪੈਣਾ ਮੈਂ ਪੂਰਨ ਦੇ ਪੂਰਨ ਦੀ ਐਕਟਿਵਾ ਤੇ ਪਾ ਲਓ।
ਕਰ ਫਿਰ ਮੈਂ ਕਿਉਂ ਤੇਰੇ ਤੇ ਕੌਣ ਉੱਪਰ
ਜਦ ਤੂੰ ਪੂਰਨ ਦਾ ਨੰਬਰ ਮਿਲਾ, ਮੈਂ ਉਹਨੂੰ ਕਹਣਾ ਬਾਉਂਡਰੀ ਵਿੱਚ ਜਹਾਜ਼ ਲਈ।
ਉਹ ਅੱਜ ਨਹੀਂ ਗੱਲ ਕਰਦਾ।
ਕੱਟ ਸੇ ਕਰਕੇ ਰੱਖਤੀ ਹੈ, ਦਾਲ ਧਰੀ ਵੀ ਹੈ, ਕੱਟ ਕਰ ਦਿਆ। ਮੈਂ ਮੜਾ ਗੇੜਾ ਮਾਰਿਆ ਹੁਣ।
ਮੈਂ ਗੁੰਮਿਆ।
ਸੇਵਾ ਕਰਦੇ ਹੋਏ ਦੇ ਕੁਰਸੀ ਪਰ ਕੁਰਸੀ ਪਰ ਰੱਖੀ ਫੁੱਲ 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 ਟੈਕਨੀਕ ਵਰਤੀ ਜਾ ਰਹੀ ਹੈ ਔਰ
ਹੱਥ ਨਹੀਂ ਪੈਂਦਾ ਤਾਂ ਬਾਈ ਕਿਸੇ ਨੂੰ।
ਹੱਥ ਨਹੀਂ ਪੈਂਦਾ ਤਾ ਜੀ ਮ- ਇਹ ਕੱਟੇ ਨੂੰ। ਹੈਂ। ਇੱਧਰ ਬਈ ਸੇਵਾ ਚੱਲ ਰਹੀ ਹੈ, ਇੱਧਰ ਬੀਬੀਆਂ ਸੇਵਾ ਕਰ ਰਹੀਆਂ ਸਾਡੀਆਂ। ਠੀਕ ਹੈ, ਇਹ ਠੀਕ ਹੈ, ਇੱਧਰ ਕੰਮ ਪੂਰਾ ਸੇਵਾ ਚੱਲ ਰਹੀ ਪੂਰੀ ਬੀਬੀਆਂ ਦੀ ਇੱਧਰ ਇੱਧਰ।
ਇੱਧਰ ਵੀ ਦਿਖਾ ਦੇ ਮੜੀ।
ਠੀਕ ਹੈ, ਦੇਖੋ ਜੀ। Hello guys,
Hello guys, welcome to my vlog.
ਲੈ ਭਾਈ ਦੇਖੋ ਸੇਵਾ ਚੱਲ ਰਹੀ ਇੱਧਰ, ਆਟਾ ਗੁੰਨ ਹੋ ਰਿਹਾ ਰੋਟੀਆਂ ਵਾਸਤੇ। ਠੀਕ ਹੈ, ਪ੍ਰਧਾਨ ਟਾਲ ਇਕੱਠੇ ਗਿਣਦਾ ਹੋਇਆ। ਠੀਕ ਹੈ ਪ੍ਰਧਾਨ,
ਠੀਕ ਹੈ ਵੀਰੇ, ਠੀਕ ਹੈ ਭਤੀਜੇ, ਬਲੌਗ ਔਰ ਕਾਇਮ ਕਾਇਮ ਰਹੀਂ, ਬਲੌਗ ਬਣਾਉਂਦਾ ਰਹੀਂ, ਠੀਕ ਹੈ।
ਬਸ ਹੁਣ ਬਚਣਾ ਜਿੰਨਾ ਤੇਰੇ ਤੇ ਹੋ ਸਕੇ ਅੱਜ। ਠੀਕ ਹੈ, ਸਪੋਰਟ ਕਰਨੀ ਕਹਦੇ ਆ ਨਾ, ਸਬਸਕ੍ਰਾਈਬ ਵੀ ਕਰਨਾ।
ਸਪੋਰਟ ਕਰਨੀ ਵੀਰੋ, ਜਿੰਨੀ ਵੀ ਲਾਈਕ ਸਬਸਕ੍ਰਾਈਬ ਵੀ ਕਰਿਓ, ਸਪੋਰਟ ਵੀ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂ ਹਾਂ, ਸ਼ਾਂ ਸ਼ੇਅਰ ਕਰਨੇ ਵੀ ਸਾਡੇ ਧਰਮਸ਼ਾਲਾ ਦੀ ਆ, ਪਿੰਡ ਦੀ ਬੰਦੇ ਦੇ ਮੁੰਡੇ ਦੀ।
ਮੇਰੇ ਜਾਣੀ ਕਿ ਭਤੀਜੇ ਦੀ
ਹਾਂ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ।
ਹਾਂ ਹਾਂਜੀ ਹਾਂਜੀ, ਠੀਕ ਹੈ ਜੀ। ਔਰਾ ਤਾਂ ਮਾੜੀ ਜੀ ਗੱਲ ਤਾਂ ਸੁਣ, ਇੱਧਰ ਮੀਟਿੰਗ ਚੱਲ ਰਹੀ। ਛੇੜੇ ਮਾੜਾ ਜਿਹਾ। ਪ੍ਰਧਾਨ ਸਾਹਿਬ, ਹੈਲੋ
ਉਹ ਨਹੀਂ ਨਹੀਂ ਆਇਆ।
ਗੱਡੀ ਬੈਕ ਕਰਾ ਲਾ ਮੇਰੇ ਨਾਲ।
ਪ੍ਰਧਾਨ ਸਾਹਿਬ, ਇੱਧਰ ਗੱਲ ਸੁਣੋ, ਮੈਂਬਰਾਂ ਦੀ ਗੱਲ ਸੁਣੋ।
ਪ੍ਰਧਾਨ ਸਾਹਿਬ, ਸਾਰੇ ਉਰੇ ਮੈਂਬਰਾਂ ਨੇ ਗੱਲ ਕਰੀ
ਕਿ ਆਪਾਂ ਜਦੋਂ ਹਿਸਾਬ ਕਿਤਾਬ ਹੋਏ, ਜਿਹੜੇ ਪੈਸੇ ਬਚੇ ਨਾਲ ਟਰੈਕਟਰ ਕਢਾ ਕੇ ਲੈ ਜਾਣਾ, ਨਾਲ ਟੈਂਕਰ ਹੈ, ਦਰਵਾਜ਼ਾ ਬੜਾ ਕਰਕੇ ਅੰਦਰ ਖੜਾ ਦੇ ਕਰਨਾ।
ਹੂੰ ਮੈਂ ਕਹਿੰਦਾ ਜੀ ਤੁਹਾਨੂੰ, ਮੈਂ ਵੀ ਆ ਵੀ ਮੈਂ ਇਸ ਗੱਲ ਮੈਂ ਸਹਿਮਤ ਹਾਂ, ਰਿਮੋਟ ਵਾਲਾ ਦਰਵਾਜ਼ਾ ਲਾਉਂਗੇ ਆਪਾਂ,
ਨਹੀਂ ਉਹ ਇਹ ਰਿਮੋਟ ਵਾਲਾ ਜਿਹੜਾ ਥੱਲੇ ਨੂੰ ਜਾਵੇ।
ਰਿਮੋਟ ਵਾਲਾ ਦਰਵਾਜ਼ਾ ਲਾਉਂਗੇ।
ਨਾ ਨਾ, ਉਹ ਇੱਕ ਹੋਰ ਗੱਲ ਕਹਿੰਦੇ, ਕਹਿੰਦੇ ਬੋਤਲਾਂ ਲਿਆਣੀਆਂ ਪਾਣੀ ਦੀਆਂ, ਕਹਿੰਦੇ ਟੈਂਕਰ ਰਹਿਣ ਦਿੰਦੇ, ਤਿੰਨ ਕੁ ਹਜ਼ਾਰ ਰੁਪਏ ਲੈ ਦੇ ਦਿਓ ਜੀ ਤੁਸੀਂ ਪ੍ਰਧਾਨ ਸਾਹਿਬ।
ਜੇ ਪਾਣੀ ਦੀ ਬੋਤਲ ਨਹੀਂ ਲਿਆਉਂਦੇ ਹੁਣ ਬਾਤ।
ਦੇਖੋ ਜੀ, ਪਰਸੋਂ ਨੂੰ ਠੰਡੇ ਵੀ ਚੱਲਣੇ ਜੀ ਇਹ, ਠੀਕ ਹੈ, ਤੇ ਕੱਲ ਨੂੰ ਬਰਗਰ ਹੈ ਸ਼ਾਮ ਨੂੰ।
ਅੱਛਾ ਜੀ, ਠੀਕ ਹੈ। ਅੱਜ ਸ਼ਾਮ ਨੂੰ ਮਿਲਕ ਸ਼ੇਕ, ਬਨਾਨਾ ਸ਼ੇਕ ਸ਼ੇਕ ਵੀ ਹੈ, ਹਨਾ?
ਜਲੇਬੀਆਂ, ਸ਼ਾਮ ਨੂੰ ਜਲੇਬੀਆਂ। ਹਾਂ ਹਾਂ, ਬਣਾ ਸ਼ੇਕ ਵੀ ਚੱਲੂਗਾ ਸ਼ਾਮ ਨੂੰ।
ਠੀਕ ਹੈ ਜੀ।
ਸੀਂਡ ਵਿੱਚ ਤਾਂ ਨਹੀਂ ਹੈ।
ਹਾਂ, ਸੀਂਡ ਵੀ ਹੈਗੇ।
ਸੀਨ ਵੀ ਚਲੀ। ਅੱਗ ਬਾਲਣੇ ਦੀ ਲੋੜ ਨਹੀਂ, ਕੁੜੀਆਂ ਤੀਵੀਆਂ ਬਥੇਰੀ ਅੱਗ ਆਪੇ ਬਾਲ ਲੈਣੀ ਭੈਣ ਚ ਉਹਨਾਂ ਨੇ।
ਉਹ ਵੀ ਉਹ ਵੀ ਰੱਖ ਦਿੰਦੇ ਆ ਇੱਕ ਤੇਰਾ ਉਧਰ। ਕਿੱਥੇ ਆਲੂ ਦੀ ਗੋਲੀ ਆ? ਇੱਧਰ।
ਹਾਂ, ਕਰ ਸਕਦੇ।
ਹੂੰ।
ਗਾਇਸ, ਆਲੂ ਚੱਕ ਲੈ ਆ।
ਕੁਰਸੀ ਪਰ
ਕੁਰਸੀ 'ਤੇ ਰੱਖ ਦਿੰਦੇ ਮਾੜਾ ਜਿਹਾ।
ਕਰਦੇ ਮੈਂ ਬੰਦਾ ਮਾਰਨਾ।
ਇਹ ਇਹ ਆਪਾਂ ਨਵੀਂ ਟੈਕਨੀਕ ਵਰਤੀ ਹੈ ਜੀ, ਕੁਰਸੀ ਤੇ ਰੱਖ ਕੇ ਤੇ ਇੱਦਾਂ ਚੱਕ ਕੇ ਫਿਰ ਉੱਥੇ ਅਸੀਂ ਢੇਰੀ ਕਰ ਜਾਣੀ ਜੀ।
ਏਦਾਂ ਚੱਕ ਕੇ।
ਠੀਕ ਹੈ, ਲਓ ਜੀ ਦੇਖੋ, ਇਹ ਨਵਾਂ ਨਵਾਂ ਸਟੈਪ।
ਨਵਾਂ ਜੁਗਾੜ।
ਕੁਰਸੀ ਨਾ ਤੋੜ ਦਿਓ ਕਿਤੇ, ਦੇਖਿਓ ਜੀ।
ਦੋ ਹਜ਼ਾਰ ਪੱਚੀ ਦਾ ਮਾਡਲ।
ਦੋ ਹਜ਼ਾਰ ਪੱਚੀ ਪੱਚੀ ਸਟੈਂਡ ਮਾਡਲ। ਲਓ ਦੇਖੋ ਜੀ।
ਦੇਖੋ ਜੀ।
ਕੰਮ ਖਿੱਚਣਾ ਹੀ ਪੂਰਾ।
ਆਣ ਦੇ, ਆਣ ਦੇ। Hello guys. ਓਏ।
ਇਹ ਬਾਈ ਪੀਆਂ ਆਲੂ, ਠੀਕ ਹੈ, ਕੱਟ ਰਹੀਆਂ ਸਬਜ਼ੀਆਂ, ਮਟਰ ਮੋਟਰ, ਸਾਰਾ ਕੰਮ ਹੈਗਾ, ਠੀਕ ਹੈ। ਲੈ ਬਾਈ, ਰੋਟੀਆਂ ਬਣਨੀ ਸ਼ੁਰੂ ਹੋ ਗਈ, ਠੀਕ ਹੈ।
ਤਵੀ ਨੇ ਇੱਕਦਮ ਭਗਣਾ। ਠੀਕ ਹੈ, ਸਾਡਾ ਬੜਾ ਲੰਗਰ ਖਾਤਰ।
ਅੱਗ ਬਹੁਤ ਹੈ। ਹਾਂ ਪ੍ਰਧਾਨ, ਤੂੰ ਕੰਮ ਕਰ ਨਹੀਂ ਰਿਹਾ, ਬਸ ਜਿੰਨਾ ਇਹਨੂੰ ਖਿਜਾ ਸਕਦੇ ਉਹਨਾਂ ਖਿਜਾਓ।
ਖਜਾਓ।
ਹਾਂ, ਭੱਜਣਾ ਨੇ ਆਪੇ ਸ਼ਾਮ ਤੱਕ।
ਭੱਜਣਾ, ਕੱਲ ਨੂੰ ਫੇਰ ਆ ਜਾਣਾ।
ਕੱਲ ਵੀ ਕੱਲ ਵੀ ਲੋੜ ਨਹੀਂ ਹੈ ਤੇਰੀ, ਪੈਸੇ ਦੇ ਜੀ ਬਸ ਜਿਹੜੇ। ਠੀਕ ਹੈ, ਸੇਵਾਦਾਰ ਦੀ ਮਾਤਰਾ ਵੱਧ ਹੋ ਗਈ ਹੁਣ ਭਾਈ, ਠੀਕ ਹੈ।
ਅੰਦਰ ਵਾਲੇ ਵੀ ਦਿਖਾਇਆ ਜਿਹੜੇ ਫਲੀ ਮਟਰ ਕੱਟਦੇ।
ਕੱਢ ਰਹੇ ਹਾਂ ਜੀ, ਕ- ਸਭ ਦਿਖਾਤੇ ਆ, ਤੇਰੀ ਦਿਖਾ ਦਿੰਨੇ ਆ।
ਹਾਂ,
ਪਿੱਛੇ ਜੂੜਾ ਕੱਟ ਕਰੇ ਕਰ, ਅੰਦਰ ਦੇ ਕਰ ਵਾਲ ਤੂੰ, ਠੀਕ ਹੈ। ਸਾਡੀ ਭੋਲਾ।
ਨੀਲੂ ਦੀ ਤਿਆਰੀ ਹੈ, ਅਗਲੇ ਮਹੀਨੇ ਵਿਆਹ ਵਾ ਨੀਲੂ ਦਾ।
ਹਾਂਜੀ, ਕੈਸੇ ਹੋ? ਠੀਕ ਹੈ ਭਾਈ ਸਾਰੇ।
ਖਾਲ ਠੀਕ ਹੈ ਖਾਲਸਾ ਜੀ।
ਕਹਿੰਦਾ ਮੋਟਰਸਾਈਕਲ ਲੈ ਕੇ ਜਾਣਾ, ਮਿੰਟ ਮਿੰਟ
ਹਾਂ, ਮੋਟਰਸਾਈਕਲ
ਅੱਛਾ,
ਦਸ ਲਾਣੇ।
ਪਰ ਲੈ ਕੇ ਆ ਜਾਂਦਾ।
ਆਨੰਦ ਕਾਜ ਕਰਾ, ਆਨੰਦ ਚਾਰ ਲਾਵਾਂ ਲੈ ਕੇ ਘਰਾਂ ਨੂੰ ਵਾਪਸ ਹਨਾ।
ਹਾਂ,
ਕੋਈ ਨਹੀਂ ਲੈ ਕੇ ਜਾਣਾ। ਹਾਂ ਨੀਲੂ, ਕੋਈ ਨਹੀਂ ਲੈ ਕੇ ਜਾਣਾ।
ਕੋਈ ਨਹੀਂ ਲੈ ਕੇ ਜਾਣਾ, ਮੈਂ ਇਕੱਲੇ ਨਹੀਂ ਲਿਆਉਣੀ,
ਕੋਈ ਨਹੀਂ ਲੈ ਕੇ ਜਾਣਾ ਨੀਲੂ।
ਘਰ ਦੇ ਵੀ ਲੈ ਜਾਣੇ।
ਮੈਂ ਇਕੱਲੇ ਨਹੀਂ ਲਿਆਉਣੀ।
ਘਰ ਦੇ।
ਕੁੰਭ ਦੇ ਮੇਲੇ ਬਣਾ ਕੇ ਆਇਆ ਤਾਂ ਤਾਂ ਹੀ ਉਧਰ ਨੂੰ ਵਿਆਹ ਹੋ ਗਿਆ ਤੇਰੇ ਵੀ।
ਵੱਡੀ ਫੈਕਟਰੀ ਐਕਸਰ ਨੂੰ ਨੀਲੂ ਹੁੰਦੀ।
ਹੋਰ
ਆਈ ਰੈਡੀ।
ਚੱਲ ਰਿਹਾ ਏ, ਆਣਾ ਆ ਜਾ, ਸੇਵਾ ਤਾਂ ਖੁੱਲੀ ਹੈ, ਸੇਵਾ ਖੁੱਲੀ ਹੈ। ਨੀਲੂ ਦਾ ਵਿਆਹ ਹੈ, ਸਾਨੂੰ ਤਾਂ ਗੱਲਾਂ ਚੱਲਦੀਆਂ।
ਨੀਲੂ ਦਾ ਵਿਆਹ ਹੈ ਆਂਟੀ।
ਤੇਰੇ ਵਿਆਹ ਦੀ ਚਰਚਾ ਨੀਲੂ ਪੂਰ ਫੁੱਲ।
ਲਹਿੰਗਾ ਪਾਉਣਾ, ਗਾਊਨ ਪਾਉਣਾ, ਡਿਸਾਈਡ ਕਰ ਲੈ।
ਤੂੰ ਤੂੰ ਗਲਤ ਗਲਤ ਆ ਗਿਆ।
ਚਾਰ ਚਾ ਫੁੱਲ।
ਗਈ ਵੀ ਪਾਰਲਰ ਮਾ ਰੋਟੀ ਤਵੀ ਵੀ ਭਰੋ।
ਬਾਈ ਉਹ ਤਾਂ ਨਹੀਂ ਆਂਦੀ, ਹੁਣ ਫਿਰ ਫੇਸ਼ੀਅਲ ਕਰਾਉਣਾ ਪੈਣਾ ਨਾ ਮਹਿੰਗਾ ਜਿਹਾ।
ਹਾਂ, ਉਹੀ ਕਾਲਾ ਹੋ ਗਿਆ ਜੀ ਦਾ ਰੰਗ ਇਹਦੇ ਨਾਲ।
ਨੀਲੂ ਨੇ ਤਾਂ ਪੇਂਟ ਪੂੰਟ ਕਰਾਤਾ ਘਰ ਸਾਰਾ,
ਕਲੀਆਂ ਕੁਲੀਆਂ ਹੋ ਗਈਆਂ ਨੀਲੂ ਦੇ ਘਰਾਂ ਕਿ ਨਹੀਂ ਨੀਲੂ? ਹੈ ਬਾਈ,
ਬਸ ਥੋੜੀ ਜਿਹੀ ਰਹਿ ਗਈ ਹੈ ਨਾ ਬਾਲ।
ਵਿਆਹ ਦੀ ਹੁਣ ਉਹ ਮੈਂ ਕਰਾਣਾ ਅਕਤੂਬਰ ਮੈਂ ਕਰਾਣਾ ਹਨਾ।
ਸਾਰੀ ਗੱਲਾਂ ਨੋਟ ਕਰਕੇ ਲੈ ਕੇ ਆਂਦਾ।
ਪਰੌਂਠੇ ਬਣਾਉਣ ਲੱਗ ਗਏ।
ਉਹ ਲੀਲੂ ਮੌਤ ਦੇ ਦੇ ਮੇਰੀ ਉਹ ਫੋਟੋ ਸਟੇਟ।
ਤੇਰੀ ਫੋਟੋ ਤੇ ਪਤਾ ਨਹੀਂ।
ਲੈ ਫਿਰ ਤੂੰ ਸਾਰੇ ਹੀ ਲੈ ਜਾ ਹੁਣ।
ਬਾਈ ਨੀਲੂ ਤੇਰਾ ਤਾਂ ਔਖਾ ਫਿਰ।
ਔਖਾ ਥੋੜੀ ਮੌਸਮ
ਕਰ ਲੈਂਦਾ ਦੋ ਸਾਲ ਹੋਰ।
ਨਾ ਨਾ, ਹੁਣ ਤਾਂ ਹੋਣ ਤੋਂ ਵਧੀਆ ਹੈ
ਮਸੋਂ ਵਿਚਾਰਾ ਉਹ ਕਰਕੇ ਉਹ ਕਰਿਆ ਸੀ।
ਕਾਹਨੂੰ ਕਹੀ ਤਾਂ ਪੁੱਛਾ ਲਈ ਦੀ ਅਗਲੇ ਨੇ।
ਹੋਰ
ਹੋਰ ਵੀ ਬਾਬੇ ਮੇਰਾ ਕਦ ਵਿਆਹ ਹੋਊਗਾ?
ਪਤਾ ਕਿਆ ਕਹਿੰਦਾ ਅਮਨੀ ਦੀਦੀ? ਬਾਬਾ ਕਹਿੰਦਾ ਬਾਈ ਬਾਗੜ ਜਾ।
ਮਾਰਿਆ ਵੀਡੀਓ ਬਣਾਇਆ ਨੈਟ ਪਰ ਪਾਊਗਾ ਇਹ।
ਉਹ ਆਹ ਵੀਡੀਓ ਨਾ ਬਣਾ, ਆਹ ਬੰਦ ਕਰ।
ਚੱਲ ਪੁੱਛ ਤਾਂ ਸਹੀ ਕੋਈ।
ਇਹ ਮੈਂ ਅੱਜ ਦੇਖਿਆ ਵੀ ਬੋਲਦੀ।
ਇਹ ਅਸੀਂ ਤਾਂ ਇਹਦੇ ਕੋਲ
ਬਹੁਤ ਛਿੜਦੇ ਨੇ ਉੱਪਰ ਬੈਠੇ ਆ।
ਨੀਲ- ਨੀਲੂ ਦੀ ਗਲੋ ਗਲੋ ਵੱਧ ਰਹੀ ਹੈ ਬਾਈ।
ਉੱਪਰ
ਬਾਈ ਸਾਡਾ ਗਵਾਂਢੀ ਹੈ।
ਉਹ ਦੱਸਿਆ ਵਾ ਫਿਰ ਉਹਨੇ।
ਹਾਂ।
ਨਾ ਨਾ ਵੀ ਦੱਸਿਆ ਹੋਣਾ ਵੀ ਬਰਾਤ ਮੈਂ ਕੋਈ ਨਹੀਂ ਲੈ ਜਾਣਾ।
ਦੱਸਿਆ ਵਾ ਬਾਹਰ ਆ ਕੇ ਪਾਰਟੀ ਕਰ ਦੇਣੀ ਕਹਿੰਦਾ ਆਪਾਂ ਨੇ।
ਕਹਿੰਦਾ ਘਰ ਦੇ ਵੀ ਨਹੀਂ ਲੈ ਜਾਣੇ। ਨਾ ਕੱਲੇ ਨਹੀਂ ਜਾਣਾ ਜੀ।
ਨੇ ਜਾਣਾ।
ਹਾਂ, ਕਹਿੰਦਾ ਬਸ ਕਰਾ ਕੇ ਵਿਆਹ ਲਿਆ ਕੇ ਉਰੇ ਪਾਰਟੀ ਕਰ ਦੇਣੀ।
ਹੋਰ ਕਿਆ ਕਹਿੰਦਾ ਜੇ
ਤੇ ਰੌਣਕਾਂ ਲੱਗੀ ਹੋਈਆਂ ਬਈ ਫੁੱਲ।
ਅ, ਮੰਮੀ ਦਾ
ਨੀਲੂ ਦੇ ਵਿਆਹ ਦੀ ਗੱਲਬਾਤ।
ਸਰਪੰਚ ਸਾਹਿਬ ਆਏ ਆਪਣੇ, ਠੀਕ ਹੈ, ਨਾਲੇ ਇਹ ਛੋਟੇ ਸਰਪੰਚ ਸਾਹਿਬ, ਠੀਕ ਹੈ, ਠੀਕ ਹੈ।
ਉਧਰ ਪੰਜ ਸਾਹਿਬ ਦਾ ਰਹਿ ਗਏ।
ਪੰਚ ਸਾਹਿਬ ਆਪਣੇ, ਬਾਕੀ ਪੂਰੀ ਸੇਵਾ ਚੱਲ ਰਹੀ ਆ। ਇਹਨਾਂ ਨੇ ਸਾਡੇ ਚੱਲੇ ਆਪਾਂ ਧਰਮਸ਼ਾਲਾ ਦਾ ਟਰੈਕਟਰ ਅ, ਟੈਂਕਰ ਪਾਣੀ ਦਾ, ਠੀਕ ਹੈ। ਦੇਖੋ ਆਹ ਆਪਣਾ ਪ੍ਰੋਗਰਾਮ ਸੈੱਟ ਹੈ ਇੱਧਰ, ਠੀਕ ਹੈ, ਐਨ ਕੰਮ ਬੰਨਿਆ ਵਾ ਪੂਰਾ। ਮੁੰਡੇ ਖੜੇ
ਇਹਨੂੰ ਇਹਨੂੰ ਅੰਦਰ ਟਰੈਕਟਰ।
ਲੱਗੇ ਪਾਣ ਹਮੇ, ਠੀਕ ਹੈ, ਸਿਸਟਮ ਜੈਕ।
ਬੜਾ ਪਿਆ।
ਥੁੱਕ ਲੈਣਾ ਬੰਦਾ। ਲਓ ਜੀ, ਪਹੁੰਚ ਗਏ ਆਪਾਂ ਵੀ ਗੁਰਦੁਆਰਾ ਸਾਹਿਬ, ਠੀਕ ਹੈ। ਆਹ ਸਾਡੇ ਪਿੰਡ ਦਾ ਗੁਰਦੁਆਰਾ, ਇਹ ਗਰਾਊਂਡ ਬਣਿਆ ਹੋਇਆ ਪਿੰਡ ਦਾ, ਪੂਰੀ ਲੇਆਊਟ ਕਰੀ ਹੋਈ ਹੈ। ਤੇ ਇਹ ਆਪਾਂ ਪਾ ਲਿਆ ਟਰੈਕਟਰ ਪਾ ਲਿਆ ਸੀਗਾ। ਤੇ ਇਹ ਹੇਮਕੁੰਟ ਸਾਹਿਬ ਗੁਰਦੁਆਰਾ, ਇੱਥੇ ਦੇ ਲੈ ਕੇ ਜਾਣਾ ਟਰੈਕਟਰ। ਟਰੈਕਟਰ ਭਰ ਕੇ ਆਪਾਂ ਨੇ ਗੁਰਦੁਆਰਾ ਸਾਹਿਬ ਦੇ ਪਿੱਛੇ ਮੋਟਰ ਲੱਗੀ ਹੋਈ ਹੈ ਬੜੀ, ਠੀਕ ਹੈ। ਚੈੱਕ ਕਰੋ, ਇਹ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਆਪਣਾ, ਠੀਕ ਹੈ। ਤੇ ਇੱਥੇ ਦੇ ਭਰਨਾ ਪਾਣੀ ਹੁਣ ਲਾਉਣ ਲੱਗੇ ਟਰੈਕਟਰ ਬੈਕ, ਠੀਕ ਹੈ, ਤੇ ਭਰਾਂਗੇ ਫਿਰ ਟੈਂਕਰ ਨੂੰ ਆਪਣੇ ਨੂੰ।
ਦੇਣਾ ਨਾਰਮਲ ਬੰਦੇ ਨੂੰ ਕੰਮ ਜ਼ਿਆਦਾ ਜ਼ਰੂਰੀ ਹੈ।
ਇਹ ਲਾਉਣ ਲੱਗਿਆ ਮੁੰਡਾ ਪੈਪ, ਠੀਕ ਹੈ। ਟੈਂਕਰ ਭਰ ਕੇ ਲੈ ਕੇ ਜਾਵਾਂਗੇ ਹੁਣ ਆਪਾਂ। ਲਓ ਜੀ, ਆ ਗਿਆ ਆਪਣਾ ਪਾਣੀ, ਠੀਕ ਹੈ। ਆਹ ਤਾਂ ਪੁੱਠੇ ਕੰਮ ਹੋ ਗਿਆ ਸੀਗਾ। ਲਓ ਦੇਖੋ ਜੀ,
ਖਿੱਚੀ ਨਾ ਪੈਪ, ਨੀਚੇ ਰੱਖੀ, ਜ਼ੋਰ ਵੱਜਣਾ ਪੈਪ ਤਾਂ ਇੱਕੇ ਲੱਤ ਆ ਬਾਈ ਵਿੱਚ ਗੇਰ ਤੇ ਮੂੰਹ ਜਾ।
ਫੋਨ ਤਾਂ ਵਾਟਰਪ੍ਰੂਫ ਹੈ ਬਾਈ। ਲੱਗ ਗਏ ਪਾਣੀ ਹਮੇ, ਠੀਕ ਹੈ। ਬਾਈ ਦੀ ਬਹੁਤ ਬਹੁਤ ਧੰਨਵਾਦ ਬਾਈ ਦਾ, ਠੀਕ ਹੈ। ਬਾਈ ਖੜਾ ਭਰ ਲਿਆ ਟਰੈਕਟਰ ਟੈਂਕਰ ਆਪਣਾ, ਚੱਲੇ ਅਸੀਂ, ਠੀਕ ਹੈ। ਧੰਨਵਾਦ ਗੁਰਦੁਆਰਾ ਸਾਹਿਬ ਵਾਲਿਆਂ ਦਾ।
ਇੱਧਰ ਨੂੰ ਲਾਣਾ ਵਾ ਮੋੜ ਕੇ।
ਉਹ ਅੜੀਆ ਸਾਈਡ। ਉਹ ਗਿੱਲੇ ਹੋਏ ਹੋਣੇ ਪੱਕਾ, ਕਿਉਂਕਿ ਪਿੱਛੇ ਦੇ ਹਲੌਲਾ ਭੱਜਦਾ ਪਾਣੀ ਦਾ ਜਦੇ। ਗਾਇਸ, ਅਨਮੋਲ ਵੀ ਟਰੈਕਟਰ ਪਾ। ਗਾਇਸ, ਅਨਮੋਲ ਵੀਰ ਜੀ ਟਰੈਕਟਰ ਪਾ ਸੋ ਪੂਰੀ ਮਿਹਨਤੀ ਕਾਲ। ਜਾਣਾ ਨਹੀਂ ਲੈ ਜਾ, ਜਾਣਾ ਨਹੀਂ ਫੋਟੋ ਬਣਾ ਫੋਟੋ ਵੀ ਨਹੀਂ ਕਰਾਉਣੀ। ਬਾਹਰ ਤਿੰਨ ਦੇ ਉੱਪਰ ਹੋ ਗਿਆ ਟਾਈਮ, ਆ ਜਾ। ਇਹ ਆ ਤੇ ਕਿੰਨਾ ਟਾਈਮ ਹੋ ਗਿਆ?
ਆਪਣੇ ਸਬਜ਼ੀ ਧੋਂਦੇ, ਸ਼ਾਮ ਦੀ ਸਬਜ਼ੀ ਦੀ ਤਿਆਰੀ, ਠੀਕ ਹੈ। ਇੱਧਰ ਬੀਬੀਆਂ ਆਪਣੀਆਂ ਆਲੂਆਂ ਕੱਟ ਰਹੀਆਂ, ਠੀਕ ਹੈ। ਠੀਕ ਹੈ, ਫੁੱਲ ਸੇਵਾ ਚੱਲ ਰਹੀ ਹੈ। ਲਓ ਜੀ, ਸੁਆਹਾ ਸੁਆਹਾ।
ਮੈਂ ਲੱਗੀ ਉਹ ਧੋਣੀ ਹੋਣੀ ਹੈ।
ਲੈ ਬਈ, ਲਾਣ ਲੱਗੇ ਆਪਾਂ ਇਹਨੂੰ ਤੜਕਾ ਸਬਜ਼ੀ ਨੂੰ, ਆਲੂ ਗਾਜਰ ਮਟਰ ਦੀ ਸਬਜ਼ੀ, ਠੀਕ ਹੈ। ਤੇ ਬਣਾ ਕੇ ਉਧਰ ਬਾਈ ਨੇ ਜਲੇਬੀ ਵਾਲੀ ਭੱਠੀ ਲਾਣ ਲੱਗਿਆ ਆਪਣੀ, ਠੀਕ ਹੈ। ਸਿਸਟਮ ਬੰਨ ਕੇ ਰੱਖਣਾ ਪੂਰਾ, ਲੰਗਰ ਦੀ ਫੁੱਲ ਸੇਵਾ ਚੱਲ ਰਹੀ। ਬਸ ਪ੍ਰਧਾਨ ਨੂੰ ਸ਼ਾਮ ਤੱਕ ਭਜਾਣਾ ਉਰੇ ਤੇ, ਜਿਸ ਤਰ੍ਹਾਂ ਮਰਜ਼ੀ ਜੋ ਮਰਜ਼ੀ ਹੋ ਜਾਵੇ, ਨਾ ਹੋ ਸਕਦਾ
ਉਹ ਲਿਆ ਯਾਰ, ਹੁਣ ਤਾਂ ਕਿਆ ਪਤਾ ਕਦ ਆਉਣਾ ਜੀਰੇ ਵਾਲੇ ਨੇ।
ਬਚੋ।
ਉਹ ਸ਼ਨੀ ਆ ਜਾ।
ਹਾਂਜੀ ਹਾਂਜੀ, ਮੈਂ ਉਹ ਦੂਜੀ ਪਾਇਆ।
ਹੋਰ ਕੀ ਪਾਇਆ ਹੁਣ?
ਕੰਮ ਤਾਂ ਕਿਆ ਕਰਾਣਾ, ਇਹ ਦੋਹੇ ਜਣੇ ਦੋਹੇ ਜਣੇ ਸਹੇਲੀਆਂ ਨਾਲ ਲੱਗੇ ਵੇ, ਦੋਹੇ ਜਣੇ ਵਿਹਲੇ ਸਿਰੇ ਸਿਰੇ ਦੇ ਸਿਰੇ ਦੇ ਦੋਹੇ ਜਣੇ ਆਏ ਜੇ। ਆਹ ਦੇਖ, ਆਹ ਦੇਖ, ਆਹ ਦੇਖ। ਬਾਕੀ ਹੁਣ ਉਧਰ ਸਬਜ਼ੀ ਸੁਬਜ਼ੀ ਬਣਾਇਆ ਏ, ਠੀਕ ਹੈ। ਤੇ ਮਾੜਾ ਜਿਹਾ ਘਰਾਂ ਗੇੜਾ ਮਾਰਨ ਆਇਆ, ਠੀਕ ਹੈ। ਬਾਕੀ ਸਿਸਟਰ ਵੀ ਆ ਗਈ ਛੋਟੀ ਵਾਲੀ, ਤੁਹਾਨੂੰ ਦਿਖਾਉਂਦੇ ਆ। ਆਪਣੀ ਬੈਲਾ ਆ ਗਈ, ਦੇਖੋ ਇਹ
ਕਿਆ?
ਆ ਗਈ ਟੀਨਾ ਤੂੰ।
ਮੈਂ ਕਈ ਚੱਲ
ਮੇਰੀ ਵੀ ਲੈ ਚੇਲੇ ਦੀ। ਕਿਆ ਠੀਕ ਆ ਫੋਨ ਆ? ਬਲੌਗ ਬਣ ਰਿਹਾ, ਬਲੌਗ।
ਬੰਦੇ ਸਾਰੇ ਸੇਵਾ ਕਰ ਰਹੇ ਨੇ ਜੀ, ਕੰਮ ਪੂਰਾ ਖਿੱਚੇ ਰੱਖਿਆ ਵਾ। ਦੋ ਤਿੰਨ ਦਿਨ ਬਸ ਚੁੱਲ੍ਹਾ ਨਹੀਂ ਹੁੰਦਾ ਇੱਧਰ ਹੈ ਰਵਿਦਾਸ ਜਯੰਤੀ ਹੈ ਨਾ।
ਨਿਆਣੇ ਨੂੰ ਕਹਿੰਦੇ ਯਾਰ ਮਾੜਾ ਘਾਹ ਘੱਟ ਪਾਓ।
ਵੈਸੇ ਸਾਡੀ ਕਮੇਟੀ ਨੰਗ ਹੈ। ਆ ਖੜਾ ਪ੍ਰਧਾਨ, ਕੱਖ ਨਹੀਂ, ਇਹਨਾਂ ਦਾ ਚਿਮਟਾ ਨਹੀਂ ਜੁੜਿਆ ਇੱਕ ਸਾਰੀ ਉਮਰ ਮਾ। ਸਹੀ ਗੱਲ ਹੈ ਨਾ ਬਾਈ?
ਕਰੋੜਾਂ।
ਬਣ ਗਈ ਆਪਣੀ, ਰੈਡੀ ਹੋ ਗਿਆ ਕੰਮ, ਠੀਕ ਹੈ ਆਪਣਾ, ਠੀਕ ਹੈ। ਬਾਕੀ ਹੁਣ ਇੱਧਰ ਸੇਵਾ ਕਰ ਰਹੇ ਆ ਮੁੰਡੇ, ਠੀਕ ਹੈ, ਲੰਗਰ ਦੀ ਸੇਵਾ ਚੱਲ ਰਹੀ ਹੈ। ਮੁੰਡੇ ਆਪਣੇ ਇਹ ਆਪਣੇ ਭਾਈ ਹੈ ਆਪਣੇ ਨਾਲ ਦੇ, ਇੱਧਰ ਪਾਠੀ ਸਿੰਘ ਖਾ ਰਹੇ ਹੈ ਲੰਗਰ, ਠੀਕ ਹੈ। ਤੇ ਲਓ ਜੀ, ਕਰੋ ਚੈੱਕ, ਠੀਕ ਹੈ। ਵਾਹਿਗੁਰੂ ਵਾਹਿਗੁਰੂ। ਅੱਗੇ ਆ ਭਾਬੀ ਹੈ ਹਮਾਰੀ, ਠੀਕ ਹੈ।
ਯਾਰ ਪਾਣੀ ਧਰੋ ਗਰਮ।
ਆਪਣਾ ਇਹ ਬਣਿਆ ਹੋਇਆ, ਸਜਾਵਟ ਕਰੀ ਹੋਈ ਹੈ ਪੂਰੀ ਵਧੀਆ ਆਪਾਂ ਨੇ, ਠੀਕ ਹੈ, ਚੈੱਕ ਕਰੋ।
ਜਾ ਕੇ ਹਮੇ ਦਾੜੀ ਦੂੜੀ ਕਟਾ ਲਿਆ ਤੇ ਇਹ ਮੁੰਡੇ ਲੱਗੇ ਪਕੌੜੇ ਕੱਢਣ, ਕਿਹੜਾ ਕੰਮ ਪੂਰਾ, ਠੀਕ ਹੈ। ਠੀਕ ਹੈ ਬਾਈ, ਸਿਸਟਮ ਮੰਨਿਆ ਵਾ, ਤਿਆਰ ਹੈ। ਬੇਸਣ ਲੇਪ ਲੂਪ ਜਾ ਹੈਂ, ਪਾਣੀ ਪਾਣਾ, ਬ੍ਰੈਡ ਬਰੂਡ
ਦੋ ਚਾਰ ਪੈਕਟ।
ਅੱਛਾ, ਬ੍ਰੈਡ ਬਾਈ ਚਾਰੇ ਪੈਕਟ ਲੈ ਕੇ ਆਏ ਸਵੇਰੇ, ਸਰ ਜੂਗਾ ਬਾਈ? ਬ੍ਰੈਡ ਦਾ ਚਾਰੇ ਪੈਕਟ ਲੈ ਕੇ ਆਏ, ਸਰ ਜੂਗਾ। ਬ੍ਰੈਡਾਂ ਆ ਗਈਆਂ ਜੀ, ਅਸੀਂ ਮਾਫੀ ਮਾਫੀ ਮੰਗਦੇ ਆ ਜੀ ਅਸੀਂ, ਬ੍ਰੈਡਾਂ ਆ ਗਈਆਂ ਆਪਣੇ ਕੋਲ।